ਹਾਂਜੀ ਬਾਈ, ਆਪਣਾ ਨਾਮ ਤੇ ਜੀ ਦੱਸ ਕੇ ਤੇ ਕੀ ਕਹਿਣਾ?
ਮੇਰਾ ਨਾਮ ਕਸ਼ਮੀਰ ਸਿੰਘ ਸਨ of Jeet Singh, ਮੈਂ ਪਿੰਡ ਇਬਣ ਕਲਾਂ ਦੇ ਰਹਿਣ ਵਾਲਾ। ਅਸੀਂ ਦਸ ਸਾਲ ਤੋਂ ਸੁਖਦੇਵ ਸਿੰਘ ਸਰਪੰਚ ਦੇ ਨਾਲ ਰਹੇ ਹਾਂ। ਅਸੀਂ ਤਕਰੀਬਨ ਅੱਸੀ ਪਰਸੈਂਟ ਕੰਮ ਕਰ ਚੁੱਕੇ ਹਾਂ ਅਤੇ ਪੈਸੇ ਸਾਡੇ ਕੰਮ ਅਜੇ ਵੀ ਚੱਲ ਰਿਹਾ, ਸਾਡੇ ਪੈਸੇ ਪਏ ਸਾਡੇ ਕੋਲ ਅਤੇ ਕੰਮ ਨੂੰ ਜਾਰੀ ਰੱਖਣ ਵਾਸਤੇ ਪਿੰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਟਰੈਕਟਰ ਦੇ ਨਿਸ਼ਾਨ 'ਤੇ ਮੋਹਰਾਂ ਲਾ ਕੇ ਕਾਬਲ ਸਿੰਘ ਨੂੰ ਕਾਮਯਾਬ ਕਰੋ। ਅਸੀਂ ਅਗਾਂਹ ਆਉਣ ਵਾਲੇ ਸਮੇਂ 'ਚ ਇਹਨਾਂ ਕੋਲੋਂ ਸਟੇਡੀਅਮ ਬਣਵਾਵਾਂਗੇ ਪੰਜ ਕਿੱਲਿਆਂ 'ਚ, ਕਿਉਂਕਿ ਸਾਡਾ ਪ੍ਰੋਜੈਕਟ ਚੱਲ ਰਿਹਾ ਅਤੇ ਪਾਣੀ ਸੀਵਰ ਵਿੱਚ ਪਾ ਦਿਆਂਗੇ। ਸਾਡੇ ਪਿੰਡ ਦੇ ਲੋਕ ਵੀ ਬਹੁਤ ਸੂਝਵਾਨ ਆ। ਦੋ ਵਾਰੀ ਸਾਢੇ ਪੰਜ ਸੌ ਦੀ ਲੀਡ ਨਾਲ ਅਸੀਂ ਜਿੱਤੇ ਹਾਂ ਪਿੰਡੋਂ। ਸੁਖਦੇਵ ਸਿੰਘ ਸਰਪੰਚ ਦੋ ਵਾਰੀ ਜਿੱਤ ਚੁੱਕੇ ਆ ਅਤੇ ਐਤਕੀ ਸਾਡੀ ਲੀਡ ਉਹਦੇ ਨਾਲੋਂ ਮਹਾਰਾਜ ਸੁੱਖ ਰੱਖੇ ਤੇ ਵਧੇਗੀ। ਅਤੇ ਇਹ ਬਹੁਤ ਵਧੀਆ ਸਾਡੀ ਪੰਚਾਇਤ, ਜਿਹੜੇ ਮੈਂਬਰ ਵੀ ਖਿਲਾਰੇ ਆ, ਬਹੁਤ ਵਧੀਆ ਖਿਲਾਰੇ ਆ। ਕੋਈ ਨਸ਼ੇ ਵਾਲਾ ਬੰਦਾ ਨਹੀਂ ਅਸੀਂ ਖਿਲਾਰਿਆ। ਕੋਈ ਮਾੜਾ ਮੋੜ ਹੋਇਆ, ਬਾਕੀ ਪਿੱਛੇ ਕਈ ਬੰਦੇ ਨਸ਼ਾ ਕਰਦੇ ਸੀ, ਉਹਨਾਂ ਨੂੰ ਅਸੀਂ ਪਾਸੇ ਕਰਤਾ। ਹੁਣ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਕੂੜੇ ਵਾਲੀ ਗੱਡੀ ਹੋਰ ਲਾਵਾਂਗੇ ਅਤੇ ਨਾਲ ਪਿੰਡ ਦੇ ਜਿਹੜੇ ਰਹਿੰਦੇ ਕੰਮ ਸਾਰੇ ਕਰਵਾਵਾਂਗੇ। ਸਾਡੇ ਡੀ ਸੀ ਸਾਹਿਬ ਰਹੇ ਜਿਹੜੇ ਪਹਿਲੇ, ਬਹੁਤ ਵਧੀਆ ਸੀ। ਉਹ ਸਰਪੰਚ ਸਾਹਿਬ ਦੀ ਫੋਨ 'ਤੇ ਗੱਲ ਸੁਣਦੇ ਸੀ ਅਤੇ ਸਾਡੇ ਤਕਰੀਬਨ ਪੈਲੀਆਂ ਵੀ ਮੰਨ ਲਓ ਜਿਹੜੇ ਲੋਕਾਂ ਦੇ ਕਬਜ਼ੇ 'ਚ ਛਡਵਾਈਆਂ, ਅੱਗੇ ਜਿਹੜਾ ਕੋਈ ਰਹਿੰਦਾ ਕੰਮ ਉਹ ਵੀ ਕਰਵਾਵਾਂਗੇ। ਅਤੇ ਸਾਡੇ ਪਿੰਡ ਦੀਆਂ ਬੀਬੀਆਂ ਬਹੁਤ ਸੂਝਵਾਨ ਆ, ਬਹੁਤ ਵੋਟ ਪਈ ਅੱਗੇ ਇਹਨਾਂ ਨੂੰ, ਉਹ ਤੋਂ ਸਾਡੀ ਲੀਡ ਐਤਕੀ ਵਧੇਗੀ।
ਆਸ ਮੁਰਾਦ ਕਰਦੇ ਹਾਂ ਲੀਡ ਵਧੂਗੀ।
ਕੀ ਪਿੰਡ ਵਾਸੀਆਂ ਮੈਸੇਜ ਦੇਣਾ ਚਾਹੁੰਦੇ?
ਪਿੰਡ ਵਾਸੀਆਂ ਵਾਸਤੇ ਇੱਕ ਨਸ਼ਾ ਬੰਦ ਕਰਾਵਾਂਗੇ ਅਤੇ ਤਕਰੀਬਨ ਕੰਮ ਜੋ ਸੁਖਦੇਵ ਸਿੰਘ ਨੇ ਕੀਤੇ ਆ, ਉਹਦੇ ਨਾਲੋਂ ਅਗਾਂਹ ਅਸੀਂ ਵੱਧ ਚੜ੍ਹ ਕੇ ਹੋਰ। ਇਹਦੇ ਕੋਲੋਂ ਬੰਦਾ ਬਹੁਤ ਵਧੀਆ ਅਸੀਂ ਚੁਣ ਕੇ, ਖਲੋਂਦਾ ਨਹੀਂ ਸੀ। ਅਸੀਂ ਇਹਨੂੰ ਬਦੋ ਬਦੀ ਖਿਲਾਰਿਆ, ਇਹ ਮੰਨਦਾ ਨਹੀਂ, ਕਹਿੰਦਾ ਸੀ ਮੈਂ ਦੁਕਾਨਦਾਰੀ ਆ ਅਤੇ ਮੇਰੇ ਕੋਲ ਪੈਸਾ ਧੇਲਾ ਹੈਗਾ, ਕੋਠੀ ਬਣੀ ਆ ਅਤੇ ਮੈਂ ਐਸ਼ ਕਰਨੀ ਆ ਅਤੇ ਸੇਵਾ ਨਹੀਂ ਕਰ ਸਕਦਾ। ਅਸੀਂ ਇਹਨੂੰ ਜ਼ਬਰਦਸਤੀ ਸਾਰੇ ਪਿੰਡ ਦੇ ਸਾਡੇ ਵੱਲੋਂ ਜੋ ਐਸੀ ਬਰਾਦਰੀ ਹੈ, ਤੇ ਮੰਨ ਲਓ ਜਰਬ ਹੋਣ ਕਰਕੇ ਇਹਨਾਂ ਨੂੰ ਕਿਹਾ ਵੀ ਜਿਹੜੇ ਕੰਮ ਜਾਰੀ ਰਹਿਣਗੇ, ਜੇ ਕੋਈ ਗਲਤ ਬੰਦਾ ਬਣ ਗਿਆ ਤੇ ਕੰਮ ਬੰਦ ਹੋ ਜਾਣਗੇ।
ਧੱਕੇ ਨਾਲ ਬਣਾਇਆ ਜੀ।
ਕਈਆਂ ਬੰਦਿਆਂ ਨੂੰ ਅਫਸਰ ਨਾਲ ਗੱਲ ਕਰਨ ਦਾ ਨਹੀਂ ਪਤਾ ਹੁੰਦਾ, ਇਸ ਕਰਕੇ ਉਹ ਬੰਦਾ ਫਿਰ ਸਾਡੇ ਕੰਮ ਰੁਕ ਜਾਂਦੇ ਆ। ਤੇ ਇਹ ਪੜ੍ਹੇ ਲਿਖੇ ਬੰਦੇ ਆ ਤੇ ਅਫਸਰ ਨਾਲ ਗੱਲ ਕਰ ਸਕਦੇ ਆ। ਅੱਜ ਕੱਲ੍ਹ ਔਨਲਾਈਨ ਕੰਮ ਆ ਸਾਰਾ, ਜਿਹੜਾ ਚੰਗਾ ਬੰਦਾ ਅਫਸਰ ਨਾਲ ਗੱਲ ਕਰ ਲਿਆ ਤੇ ਅਫਸਰ ਬਹੁਤ ਵਧੀਆ। ਸਾਡਾ ਜਿੰਨਾ ਮਹਿਕਮਾ ਡੀ ਸੀ ਸਾਹਿਬ ਤੋਂ ਥੱਲੇ ਆ, ਬਹੁਤ ਵਧੀਆ ਅਫਸਰ ਅੱਗੇ ਵੀ ਰਹੇ ਆ ਤੇ ਇਹ ਬੰਦੇ ਗੱਲ ਕਰ ਸਕਦੇ ਆ, ਇਸ ਕਰਕੇ ਇਹਨਾਂ ਨੂੰ ਖਿਲਾਰਿਆ।
ਅੱਗੇ ਵੀ ਅਫਸਰਾਂ 'ਚ ਹੀ ਰਿਹਾ ਨਾ ਇਹ, ਕਿਉਂਕਿ ਇਹ ਆਰਮੀ ਦਾ ਪ੍ਰਸ਼ਾਸਨ ਦਾ ਜਿਹੜਾ ਰੂਲ ਬੰਦਾ ਵੇਖਾ ਹੈ ਨਾ, ਇੱਕ ਵਾਰੀ ਉਹਨੂੰ ਝੱਲ ਆਇਆ, ਉਹ ਅਸੀਂ ਆਸ ਮੁਰਾਦ ਕਰਦੇ ਆ ਵੀ ਇਹ ਤੋਂ ਇਹ ਤੋਂ ਵਧੀਆ ਪਿੰਡ 'ਚ ਕਰੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲక్ష్ਮਣ ਸਿੰਘ, ਪਿੰਡ ਵਾਸੀ ਇਬਣ ਕਲਾਂ ਦਾ ਰਹਿਣ ਵਾਲਾ ਜੀ। ਮੈਂ ਮੇਰੇ ਵੀਰ ਆਏ ਸੀ ਮੇਰੇ ਕੋਲ, ਮੈਂ ਇਹਨਾਂ ਦਾ ਸਾਥ ਦੇਣ ਨੂੰ ਤਨੋਂ ਮਨੋਂ ਹੋ ਕੇ ਮੈਂ ਇਹਨਾਂ ਦਾ ਸਾਥ ਦੇ ਰਿਹਾ ਜੀ। ਪਹਿਲੋਂ ਮੇਰੇ ਵੀਰ ਸੁਖਦੇਵ ਸਿੰਘ ਜੀ ਨੇ ਦਸ ਸਾਲ ਸਰਪੰਚੀ ਕੀਤੀ ਆ ਜੀ, ਅਤੇ ਹੁਣ ਜਿਹੜਾ ਵੀਰ ਮੇਰਾ ਕਾਬਲ ਸਿੰਘ ਆ, ਅਸੀਂ ਇਹਨਾਂ ਨੂੰ ਸਰਪੰਚ ਖਿਲਾ ਰਹੇ ਹਾਂ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਆ। ਅਤੇ ਮੇਰਾ ਪਿੰਡ ਵਾਸੀਆਂ ਨੂੰ ਇਹ ਆਦੇਸ਼ ਆ, ਬੇਨਤੀ ਆ ਹੱਥ ਜੋੜ ਕੇ ਵੀ ਇਸ ਇਮਾਨਦਾਰ ਬੰਦੇ ਨੂੰ ਕਾਮਯਾਬ ਬਣਾਓ। ਜੋ ਸਾਡੇ ਪਿੰਡ 'ਚ ਅੱਸੀ ਪਰਸੈਂਟ ਦੇ ਏੜ ਗੇੜ ਸਾਡਾ ਸਾਰਾ ਕੰਮ ਹੋਇਆ ਪਿਆ ਹੈ, ਜਿਹੜਾ ਵੀਹ ਪਰਸੈਂਟ ਦਾ ਕੰਮ ਰਹਿੰਦਾ ਸਾਡਾ ਬਾਜ਼ਾਰਾਂ ਦਾ, ਅਸੀਂ ਇਹ ਵੀਰ ਤੋਂ ਆਸ ਰੱਖਦੇ ਹਾਂ ਕਿ ਵੀਰ ਸਾਡਾ ਸਾਥ ਦੇਊਗਾ। ਬਾਕੀ ਸਭ ਤੋਂ ਪਹਿਲਾਂ ਮੇਰੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਪਿੰਡ 'ਚ ਨਸ਼ਾ ਨਾ, ਸਭ ਤੋਂ ਪਹਿਲਾਂ ਜਿਹੜਾ ਕੰਮ ਆ ਉਹਨੂੰ ਠੱਲ ਪਾਈ ਜਾਵੇ। ਬਾਕੀ ਵੇਖੋ, ਕੰਮ ਤਾਂ ਬਾਕੀ ਤਾਂ ਚੱਲਦੇ ਹੀ ਰਹਿੰਦੇ ਆ ਜੀ। ਜਿਹੜਾ ਸਾਡਾ ਜਿਹੜਾ ਨੌਜਵਾਨਾਂ ਦਾ ਜ਼ਿਆਦਾ ਜ਼ਿਆਦਾ ਕੰਮ ਖਰਾਬ ਹੋ ਰਿਹਾ ਨਾ ਪਿੰਡ ਦਾ ਜੀ, ਉਹ ਸਭ ਤੋਂ ਪਹਿਲਾਂ ਨਸ਼ਾ ਬੰਦ ਹੋਵੇ ਜੀ ਸਾਡਾ। ਮੈਂ ਪ੍ਰਸ਼ਾਸਨ ਗਾੜੀ ਵੀ ਹੱਥ ਜੋੜਦਾ ਵੀ ਸਾਡੇ ਪਿੰਡ ਦਾ ਕੋਈ ਵੀ ਆਵੇ, ਉਹਦੀ ਪਹਿਲ ਦੇ ਆਧਾਰ 'ਤੇ ਇਹ ਚੀਜ਼ ਸੁਣੀ ਜਾਵੇ। ਪ੍ਰਸ਼ਾਸਨ ਨੂੰ ਹੱਥ ਜੋੜ ਕੇ, ਪੰਜਾਬ ਪੁਲਿਸ ਨੂੰ, ਡੀ ਸੀ ਸਾਹਿਬ ਨੂੰ, ਐਮ ਐਲ ਏ ਸਾਹਿਬ ਨੂੰ, ਮੰਤਰੀ ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਦੀ ਜਰਾ ਖਾਸ ਖਿਆਲ, ਸਾਡੇ ਪਿੰਡ ਦਾ ਖਾਸ ਖਿਆਲ ਕੀਤਾ ਜਾਵੇ।
ਅੱਜ ਜਿਹੜੀ ਇਹ ਜ਼ਿੰਮੇਵਾਰੀ ਜਿਹੜੀ ਆ ਪੁ- ਅਹ ਪੁਰੀ ਸਾਹਿਬ ਨੂੰ ਦਿੱਤੀ ਜਾ ਰਹੀ ਹੈ, ਪਹਿਲੇ ਵੀ ਇਹ ਦੇਸ਼ ਦੀ ਸੇਵਾ ਜਿਹੜੀ ਆ ਕਰਕੇ ਆਏ ਆ ਤੇ ਪਿੰਡ ਦੇ ਵਿੱਚ ਫੇਰ ਸੇਵਾ ਦਾ ਕਰਨ ਦਾ ਇਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ।
ਵੇਖੋ ਜੀ, ਬੰਦਾ ਤੇ ਹੈਗਾ ਬਹੁਤ ਨਾਈਸ, ਅਸੀਂ ਕਲਾਸਮੇਟ ਆ ਜੀ ਦੋਨੇ ਜਾਣੇ, ਅਸੀਂ ਬਚਪਨ ਦੇ ਹੀ ਆ ਰਹੇ ਹਾਂ ਜੀ। ਅਤੇ ਇਹ ਬੰਦੇ ਨੇ ਅਜੇ ਤੱਕ ਕਿਸੇ ਨਾਲ ਕਦੀ ਕੋਈ ਚਲਾਕੀ, ਕੋਈ ਠੱਗੀ ਅਜੇ ਤੱਕ ਮੈਂ ਤਾਂ ਨਹੀਂ ਜੀ ਸੁਣੀ। ਮੈਕਸੀਮਮ ਤਰਤਾਲੀ ਸਾਲ ਦਾ ਮੈਂ ਆ ਅਤੇ ਇੰਨੀ ਕੁ ਉਮਰ ਦਾ ਇਹ ਆ ਜੀ। ਅਜੇ ਤੱਕ ਸੋਚਿਆ ਨਹੀਂ ਆ ਵੀ ਇਹ ਬੰਦਾ ਇਸੇ ਕਰਕੇ ਇਹਨੂੰ ਚੁਣਿਆ ਗਿਆ ਏ, ਇਹ ਇਮਾਨਦਾਰ ਆ ਅਤੇ ਇਸ ਕਰਕੇ ਇੱਥੇ ਮੋਹਰਾਂ ਲਾਓ ਅਤੇ ਇਹਨੂੰ ਕਾਮਯਾਬ ਬਣਾਓ।
ਤੇ ਪਿੰਡ ਦੇ ਜਿਹੜੇ ਕੋਈ ਕੰਮ ਰਹਿ ਗਏ ਆ ਇਹ ਤੇ ਉਹ ਕੀ ਕਹਿਣਾ ਚਾਹੁੰਦੇ?
ਮੈਕਸੀਮਮ ਸਰਦਾਰ ਸੁਖਦੇਵ ਸਿੰਘ ਨੇ ਕੋਈ ਕੰਮ ਛੱਡਿਆ ਤੇ ਨਹੀਂ ਆ, ਤੇ ਬਾਕੀ ਜਿਹੜਾ ਕੋਈ ਵੇਖੋ ਜੀ ਸਾਰਾ ਜੱਗ ਤੇ ਕੋਈ ਖੁਸ਼ ਕਰ ਨਹੀਂ ਜੇ ਸਕਦਾ, ਤੇ ਬਾਕੀ ਜਿਹੜਾ ਥੋੜਾ ਬਹੁਤ ਰਹਿ ਗਿਆ ਹੈ ਉਹ ਅਸੀਂ ਆਸ ਮੁਰਾਦ ਤੋਂ ਲਾ ਸਕਦੇ ਆ ਵੀ ਇਹ ਪੂਰਾ ਕਰੂਗਾ ਸਾਡਾ ਵੀਰ।
ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵੇਖੋ ਜੀ, ਮੇਰੀ ਤਾਂ ਹੱਥ ਜੋੜ ਕੇ ਇਹੋ ਬੇਨਤੀ ਆ ਜੀ ਵੀ ਕਾਬਲ ਸਿੰਘ ਨੂੰ ਅਹੁਦਾ ਦਿੱਤਾ ਜਾਵੇ ਸਰਪੰਚੀ ਦਾ। ਜਿਵੇਂ ਇਹ ਦੇਸ਼ ਦੀ ਸੇਵਾ ਕਰਕੇ ਆਇਆ ਨਾ, ਬੜੀ ਇਮਾਨਦਾਰੀ ਨਾਲ ਨੌਕਰੀ ਕੀਤੀ ਹੈ ਇਹਨੇ ਮੁੰਡੇ ਨੇ, ਤੇ ਇਦਾਂ ਹੀ ਇਹ ਪਿੰਡ ਦੀ ਸੇਵਾ ਕਰੇ। ਅਸੀਂ ਇਹ ਤੋਂ ਇਹੋ ਆਸ ਮਰਿਆ- ਉਮੀਦ ਰੱਖਦੇ ਆ ਤੇ ਵਿਸ਼ਵਾਸ ਰੱਖਦੇ ਆ ਵੀ ਇਹ ਸਾਡੇ ਨਾਲ ਤੁ- ਮੋਢੇ ਨਾਲ ਮੋਢਾ ਜੋੜ ਕੇ ਤੁਰੂਗਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਬਲ ਸਿੰਘ, ਪਿੰਡ ਇਬਨ ਕਲਾ ਦਾ ਰਹਿਣ ਵਾਲਾ ਨਿਵਾਸੀ। ਜੋ ਪੁਰਾਣੇ ਸਰਪੰਚ ਸਾਹਿਬ ਨੇ, ਉਹਨਾਂ ਅੱਸੀ ਪਰਸੈਂਟ ਕੰਮ ਪਿੰਡ ਦੇ ਕੀਤੇ ਹੋਏ ਆ, ਵੀਹ ਪਰਸੈਂਟ ਕੰਮ ਜੋ ਜਾਰੀ ਚੱਲ ਰਹੇ ਨੇ ਉਹ ਮੈਂ ਕਰਕੇ ਦਿਖਾਊਂਗਾ ਅੱਗੇ ਤੋਂ ਵੱਧ ਕੇ, ਤੇ ਇਹਨਾਂ ਦੀ ਆਸ ਮੁਰਾਦ ਤੇ ਪੂਰਾ ਉਤਰੂੰਗਾ।
ਇਹਨਾਂ ਦੀ ਆਸ ਮੁਰਾਦ
ਇਹਨਾਂ ਦੇ ਸੰਯੋਗ ਨਾਲ, ਪੰਚਾਇਤ ਦੀ ਨਾਲ ਮੈਨੂੰ ਇਹਨਾਂ ਸਰਪੰਚ ਵਾਸਤੇ ਚੁਣਿਆ ਆ ਪੰਚਾਇਤ ਨੇ। ਉਹ ਹੁਣ ਮਹਾਰਾਜ ਕਿਰਪਾ ਕਰੇ ਤੇ ਅਸੀਂ ਬਣਾਵੇਂ ਤੇ ਅਸੀਂ ਗਾਂਹ ਪੂਰੇ ਕੰਮ ਕਰੀਏ, ਜਾਰੀ ਰੱਖੀਏ ਪੂਰੇ ਕੰਮ। ਇਹਨਾਂ ਦੀ ਆਸ ਮੁਰਾਦ ਤੇ ਪੂਰਾ ਉਤਰਾਂਗੇ। ਹਾਂਜੀ, ਤਰ੍ਹਾਂ ਦੇ ਕੰਮ ਮਤਲਬ ਕਿ ਬਾਜ਼ਾਰ ਤੇ ਪਾਣੀ ਦੀ ਸੀਵਰੇਜ ਤੇ ਸਟੇਡੀਅਮ ਦਾ ਕੰਮ ਪਹਿਲੇ ਤੌਰ ਤੇ ਕੀਤੇ ਜਾਣਗੇ।
ਜਿਸ ਤਰ੍ਹਾਂ ਕਿ ਤੁਸੀਂ ਦੇਸ਼ ਦੀ ਸੇਵਾ ਜਿਹੜੀ ਆ ਕਰਕੇ ਤੁਸੀਂ ਆਏ ਜੇ, ਤੇ ਇਹ ਪਿੰਡ ਦੀ ਸੇਵਾ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਪਿੰਡ ਦੀ ਸੇਵਾ ਜਿੱਦਾਂ ਫੌਜ 'ਚ ਸੇਵਾ ਕੀਤੀ, ਉੱਦਾਂ ਹੀ ਪਿੰਡ ਦੀ ਸੇਵਾ ਕਰਾਂਗੇ। ਜਿਹੜਾ ਕੋਈ ਦਿਨੇ ਬੁਲਾਊਗਾ ਦਿਨੇ ਵੀ ਜਾਵਾਂਗੇ, ਰਾਤ ਨੂੰ ਵੀ ਆ- ਕੋਈ ਕੰਮ ਦੱਸੂ ਰਾਤ ਵੀ ਕਰਾਂਗੇ, ਉਹਦੇ ਨਾਲ ਵੀ ਤੁਰਾਂਗੇ,
ਹੱਕ ਸੱਚ ਦਾ ਸਾਥ
ਹੱਕ ਸੱਚ ਦਾ ਸਾਥ ਦੇਵਾਂਗੇ ਜੀ।
ਜਿਸ ਤਰ੍ਹਾਂ ਦੇ ਨੌਜਵਾਨ ਜਿਹੜੇ ਹੈਗੇ ਆ, ਨੌਜਵਾਨਾਂ ਨੂੰ ਜਿਹੜਾ ਅੱਗੇ ਆਉਣਾ ਚਾਹੀਦਾ ਵਾ, ਤੇ ਕਿਸ ਤਰ੍ਹਾਂ ਕਹਿ- ਅਹ ਕੀ ਅਪੀਲ ਕਰਨਾ ਚਾਹੁੰਦੇ ਨੌਜਵਾਨਾਂ ਨੂੰ?
ਨੌਜਵਾਨਾਂ ਵਾਸਤੇ ਪਹਿਲੇ ਤੌਰ ਤੇ ਤੇ ਸਟੇਡੀਅਮ ਬਣਾਵਾਂਗੇ ਜੀ। ਉਹਨਾਂ ਨੂੰ ਕੋਈ ਗੇਮ ਖੇਡਣਗੇ ਤੇ ਅੱਗੇ ਜਾਣਗੇ ਜੀ। ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਕਰਾਂਗੇ।
ਕੀ ਪਿੰਡ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਲਾਸਟ?
ਪਿੰਡ ਵਾਸੀਆਂ ਨੂੰ ਮੈਸੇਜ ਇਹੀ ਦੇਣ- ਦੇਣਾ ਚਾਹੁੰਦੇ ਆ ਵੀ ਆਪਣੀ ਵੱਧ ਚੜ੍ਹ ਵੱਧ ਚੜ੍ਹ ਕੇ ਵੋਟਾਂ ਪਾਉਣ ਤੇ ਚੋਣ ਨਿਸ਼ਾਨ ਟਰੈਕਟਰ ਆ।
ਟਰੈਕਟਰ ਦਾ ਨਿਸ਼ਾਨ।
ਮੈਂ ਸੁਖਦੇਵ ਸਿੰਘ, ਸਰਪੰਚ ਪਿੰਡ ਇਬਣ ਕਲਾਂ ਦਾ ਵਸਨੀਕ ਹਾਂ ਤੇ ਮੌਜੂਦਾ ਦਸ ਸਾਲ ਤੋਂ ਸਰਪੰਚ ਹਾਂ।
ਐਰਕੇ ਵੀ ਸਾਡੇ ਪਿੰਡ ਵੱਲੋਂ ਸਾਂਝੇ ਤੌਰ ਤੇ ਸਰਦਾਰ ਕਾਬਲ ਸਿੰਘ ਜੀ ਫੌਜੀ ਸਾਹਿਬ ਜੋ ਰਿਟਾਇਰਮੈਂਟ ਹੋ ਕੇ ਆਏ ਨੇ, ਦੇਸ਼ ਦੀ ਸੇਵਾ ਕਰਕੇ ਆਏ ਨੇ, ਉਹਨਾਂ ਨੂੰ ਸਾਰੇ ਪਿੰਡ ਦੇ ਸਹਿਯੋਗ ਨਾਲ ਐਰਕੀ ਸਰਪੰਚ ਬਣਨ ਦਾ ਮੌਕਾ ਦਿੱਤਾ ਗਿਆ ਵਾ। ਤੇ ਇੱਕ ਹੋਰ ਵੀ ਭਰਾ ਖਲੋਤੇ ਨੇ ਨਾਲ, ਵੇਖੋ ਵੋਟਾਂ ਤੇ ਪੈਣੀਆਂ ਹੀ ਨੇ, ਬਾਕੀ ਜੋ ਵੀ ਕਿਹਦੇ ਵੀ ਕਰਮਾਂ ਦੇ ਵਿੱਚ ਹੋਏਗਾ ਉਸ ਨੂੰ ਇਹੀ ਫਲ ਮਿਲਣੀ ਹੈ। ਇਸ ਕਰਕੇ ਅਸੀਂ ਤੇ ਸਾਰੇ ਸਹਿਯੋਗ ਕਰ ਰਹੇ ਹਾਂ ਇਹਨਾਂ ਨੂੰ ਵੀ ਕਾਬਲ ਸਿੰਘ ਫੌਜੀ ਨੂੰ, ਇੱਕ ਸੱਚੇ ਇਮਾਨਦਾਰ ਵਿਅਕਤੀ ਨੂੰ ਆਪਾਂ ਸਰਪੰਚ ਬਣਾਈਏ ਤੇ ਪਿੰਡ ਦੇ ਸਾਂਝੇ ਉਮੀਦਵਾਰ ਦੇ ਤੌਰ ਤੇ ਇਹਨਾਂ ਨੂੰ ਸਫਲ ਕਰੀਏ।
ਜਿਸ ਤਰ੍ਹਾਂ ਦੇ ਲੱਗਦਾ ਹੈ ਪਿੰਡ ਵਿੱਚ ਜਿਹੜੇ ਕੋਈ ਕੰਮ ਹੋਣ ਵਾਲੇ ਹੋਣ ਜਾਂ ਕੋਈ ਹੋਣ, ਕਿ ਕਿਸ ਤਰ੍ਹਾਂ ਵੇਖਦੇ ਜੀ ਕਾਬਲ ਸਿੰਘ ਨੂੰ ਇਹ ਕੰਮ ਕ-
ਅਸੀਂ ਦਸ ਸਾਲ ਦੇ ਵਿੱਚ ਕੋਈ ਅੱਸੀ ਪਰਸੈਂਟ ਕੰਮ ਖਤਮ ਕਰ ਦਿੱਤੇ ਨੇ, ਜਿਹੜੇ ਰਹਿ ਗਏ ਨੇ ਉਹ ਵੀ ਇਹਨਾਂ ਨੂੰ ਗਾਂਹ ਬੇਨਤੀ ਕਰਾਂਗੇ ਵੀ ਜਿਹੜੇ ਥੋੜ੍ਹੇ ਬਹੁਤੇ ਰਹਿ ਗਏ ਉਹ ਤੁਸੀਂ ਕਰੋ। ਪਿੰਡ ਵਿੱਚ ਬੜੀ ਸਮੱਸਿਆ ਸੀ ਕੂੜੇ ਦੀ, ਉਹ ਵੀ ਅਸੀਂ ਗੱਡੀ ਲਾ ਕੇ ਕੂੜੇ ਤੋਂ ਪਿੰਡ ਤੋਂ ਮੁਕਤ ਨਿਜਾਤ ਦਵਾਈ। ਕੂੜੇ ਦਾ ਇੱਕ ਡੈਂਪ ਬਣਾਇਆ ਜਿਹੜਾ ਕਿ ਹਰ ਰੋਜ਼ ਕੂੜਾ ਘਰੋਂ ਘਰ ਚੁੱਕਿਆ ਜਾ ਰਿਹਾ ਵਾ ਤੇ ਡੈਂਪ 'ਤੇ ਇਕੱਠਾ ਕੀਤਾ ਜਾ ਰਿਹਾ ਵਾ। ਸਾਡੀ ਥੋੜ੍ਹਾ ਕੂੜੇ ਦੀ ਮੰਗ ਜ਼ਿਆਦੀ ਆ, ਉਸ ਕਰਕੇ ਗੱਡੀ ਇੱਕ ਸਰਪੰਚ ਸਾਹਿਬ ਨੂੰ ਬੇਨਤੀ ਕਰਾਂਗੇ ਜਦੋਂ ਤੁਸੀਂ ਬਣ ਜਾਂਦੇ ਜੇ, ਇੱਕ ਗੱਡੀ ਹੋਰ ਪਿੰਡ ਵਿੱਚ ਲਾ ਕੇ ਹੋਰ ਪਿੰਡ ਦਾ ਸੁਧਾਰ ਕੀਤਾ ਜਾਵੇ। ਤੇ ਪਿੰਡ ਵਿੱਚ ਜੋ ਪਾਣੀ ਦੀ ਇੱਕ ਸਮੱਸਿਆ ਥੋੜ੍ਹੀ ਜਿਹੀ, ਅਸੀਂ ਛੱਪੜ ਦਾ ਪਾਣੀ ਪੰਚਾਇਤੀ ਜ਼ਮੀਨ ਨੂੰ ਪਾਇਆ ਸੀ, ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨੂੰ ਵੱਡੇ ਸੀਵਰੇਜ ਵਿੱਚ ਐਰਕੀ ਸਰਪੰਚ ਸਾਹਿਬ ਪਾ ਕੇ ਪਿੰਡ ਨੂੰ ਪਾਣੀ ਤੋਂ ਨਿਜਾਤ ਦਿਵਾਉਣ ਤੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਨ।
ਜਿਸ ਤਰ੍ਹਾਂ ਕਿ ਇੱਕ ਛੇਵਾਂ ਜਿਹੜਾ ਦਰਿਆ ਜਿਹੜਾ ਇੱਕ ਨਸ਼ੇ ਦਾ ਬੜਾ ਵਗਦਾ ਪਿਆ, ਕਿਸ ਤਰ੍ਹਾਂ ਵੇਖਦੇ ਜੇ?
ਨਸ਼ਾ ਬਹੁਤ ਜੀ, ਨਸ਼ਾ ਤੇ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਪਰ ਨਸ਼ੇ ਦਾ ਕੋਈ ਐਸਾ ਹੱਲ ਨਹੀਂ ਨਿਕਲਿਆ ਕਿ ਉਹ ਜਿੰਨਾ ਚਿਰ ਤੱਕ ਪੁਲਿਸ ਮਹੀਨਾ ਲੈਣਾ ਨਹੀਂ ਹਟ।
ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਲਈ?
ਅਸੀਂ ਮੈਸੇਜ ਦੇਣਾ ਚਾਹੁੰਦੇ, ਚੋਣ ਨਿਸ਼ਾਨ ਟਰੈਕਟਰ ਤੇ ਮੋਹਰਾਂ ਲਾਓ ਤੇ ਉਹਨਾਂ ਨੂੰ ਕਾਮਯਾਬ ਬਣਾਓ ਤੇ ਹੱਕ ਸੱਚ ਦਾ ਸਾਥ ਦਿਓ।
ਅਗਰ ਪਿੰਡ ਵਾਸੀਆਂ ਨੂੰ ਲੋੜ ਪੈਂਦੀ ਹੈ ਤੇ
ਦਿਨ ਰਾਤ ਉਹਨਾਂ ਵਾਸਤੇ ਹਾਜ਼ਰ ਹੈ ਜੀ।
ਠੀਕ ਹੈ।